ਅੱਜ ਅਸੀਂ ਸਾਰੇ ਇਸ ਮંચ ਦੇ ਉੱਪਰ ਇਕੱਠੇ ਹੋਏ ਆ ਕਿ ਅਸੀਂ ਮੰਥਨ ਕਰਨ ਲਈ ਇਕੱਠੇ ਹੋਏ ਆ ਕਿ ਜਿਹੜੀ ਸੀਟ ਅਸੀਂ ਜਿੱਤਰੇ ਸੀ ਇਹ ਲੋਕ ਸਭਾ ਦੀ ਜਿਹੜੀ ਸੀਟ ਸਾਡੀ ਕੈਂਡੀਡੇਟ ਮਾਰੀਓ ਕੁਲਦੀਪ ਸਿੰਘ ਢਾਲੀਵਾਲ ਜੀ ਬੜੀ ਵੱਡੀ ਮਾਤਰਾ ਚ ਜਿੱਤਰੇ ਸੀ ਉਹ ਹਾਰ ਕਿਸ ਤਰ੍ਹਾਂ ਗਈ ਇਹ ਇੱਕ ਬੜਾ ਇੰਪੋਰਟੈਂਟ ਰਸਨਾ ਹੈ ਇਹਦੇ ਉੱਤੇ ਮੱਥਨ ਕਰਨਾ ਇਥੇ ਬਹੁਤ ਇੰਪੋਰਟੈਂਟ ਹੈ ਉੱਥੇ ਕੁਝ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਹੈ ਤਾਲੀਵਤ ਸਾਹਿਬ ਸਭ ਤੋਂ ਪਹਿਲੇ ਤੇ ਮੈਂ ਸਾਰੇ ਵਲੰਟੀਅਰ ਸਹਿਬਾਨ ਦਾ ਚਰਚਾ ਤੇ ਚਰਚਾ ورکر ہے کا اس بعد سارے ایم ایل اے چیئرمن چیئرمین صاحب اور جنہیں بھی پارٹی دے عہدے دار صاحبان اتنے آئے نے سب کا میں دنواد اسی بڑی گنتی پہنچے ہوں پر یقین کرنا جس زندہ رزلٹ آیا اس زندہ کا من نہیں ہے من بہت بے چین ہے اتوں تک کہ میں روٹی کھان کے بھی سارا جی نہیں گلتی کتنے ہوئی کئی کیوں ہوئی تو اِسی بیٹھ کے سارا آپس وچار وٹاندرا کرے سیریئسلی سوچا گے مگر کوئی کچھ چیزاں ایسا دالیوال صاحب ਜਿਹੜੀਆਂ ਨਜ਼ਰ ਆ ਰਹੀਆਂ ਨੇ ਉਹ ਇਸ ਮੰਚ ਤੋਂ ਦੱਸ ਰਹੀਆਂ ਜ਼ਰੂਰੀ ਹੈ ਸਵਾ ਦੋ ਸਾਲ ਹੋ ਗਏ ਮੈਨੂੰ ਜਦੋਂ ਮੈਂ ਐਮਐਲਏ ਬਣਿਆ ਮਿਲੋ ਸ਼ੁਰੂ ਸ਼ੁਰੂ ਵਿੱਚ ਲੋਕਾਂ ਨੇ ਆ ਕੇ ਮੇਰੇ ਵਲੰਟੀਅਰਸ ਨੇ ਆ ਕੇ ਮੈਨੂੰ ਇਹ ਗੱਲ ਕਹਿਣੀ ਕਿ ਡਾਕਟਰ ਸਾਹਿਬ ਐਮਐਲਏ ਸਾਹਿਬ ਥਾਂਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਬੈਠੇ ਹੁੰਦੇ ਆ ਅੱਜ ਵੀ ਇਕੱਲੇ ਦਰਵਾਜ਼ੇ ਬੈਠੇ ਹੁੰਦੇ ਆ ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਮੈਂ 1% ਵੀ ਇਸ ਗੱਲ ਤੇ ਯਕੀਨ ਨਹੀਂ ਸੀ ਕਰਦਾ ਮੈਂ ਨਹੀਂ ਸੀ ਮੰਨਦਾ ਮੈਂ ਆਪਣੇ ਵਲੰਟੀਅਰ ਨੂੰ ਉਥੇ ਉਹਨਾਂ ਨੂੰ ਕਹਿੰਦਾ ਸੀ ਮੈਂ ਕਿ ਨਹੀਂ ਯਾਰ ਤੁਸੀਂ ਤੁਸੀਂ ਗਲਤ ਬੋਲਦੇ ਜੇ ਮਗਰ ਨਹੀਂ ਮੈਂ ਮਹਿਸੂਸ ਕਰਦਾ ਕਿ volunteers ਉਹ ਸੱਚ ਬੋਲਦੇ ਸੀ ਅਗਰ volunteers ਦੀ ਗੱਲ ਸੀ ਉਹਨਾਂ ਸੁਣੀ ਹੁੰਦੀ ਕੋਲੋਂ ਸੀ ਅਗਰ ਐਡਮਿਨਿਸਟ੍ਰੇਸ਼ਨ ਤੋਂ ਘੱਟ ਪਈ ਹੁੰਦੀ ਤੇ ਅੱਜ ਸਾਡੇ ਇਹ ਹਾਲਾਤ ਨਾ ਹੁੰਦੇ ਨਹੀਂ ਇਹ ਹਾਲਾਤ ਬਣੇ ਨਹੀਂ ਸਰਕਾਰ ਦੀਆਂ ਕਮਜ਼ੋਰੀਆਂ ਤਾਦੀਵਾਲ ਸਾਹਿਬ ਸਰਕਾਰ ਦੀਆਂ ਕਮਜ਼ੋਰੀਆਂ ਨਹੀਂ ਇਹ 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 ਪਾਰਾ ਐਮਐਨਐਸ ਨੂੰ ਕਹਿੰਦੇ ਕਿ ਇਹ ਪਾਰਾ ਮੈਂ ਖੁੱਲ ਕੇ ਕਹਿੰਦਾ ਰਾਜ ਨੂੰ ਫੋਨ ਕਰਦੇ ਸੀ ਅਫਸਰ ਕਹਿੰਦੇ ਸੀ ਭਾਜੀ ਕੋਈ ਗੱਲ ਨਹੀਂ ਭਾਜੀ ਹੋ ਜਾਏਗਾ ਭਾਜੀ ਕੋਈ ਗੱਲ ਨਹੀਂ ਭਾਜੀ ਇਹ ਗੱਲ ਕਰਦੇ ਜੇ ਭਾਜੀ ਕੰਮ ਖੁੜੀ ਹੋਏਗਾ ਸਾਡਾ ਸਰਦਾਰ ਸਾਹਿਬ ਦਾ ਕੰਮ ਨਹੀਂ ਹੁੰਦਾ ਕੰਮ ਨਹੀਂ ਹੁੰਦਾ ਕਿਹਦੇ ਕੀਤਾ ਜਾਂਦਾ ਕਿਸ ਮਤਲਬ ਉਹਨਾਂ ਨੂੰ ਸਾਡੇ ਮੁੰਡੀਆਂ ਨੂੰ ਬੇਇਜ਼ਤ ਕੀਤਾ ਜਾਂਦਾ ਸੀ ਅੱਜ ਸਮੇਂ ਅੱਜ ਵਕਤ ਹੈ सत हज़ार बदिलाव लेकिन साहिब की बदिलाव नशा बंदी हुया करप نشاک بند کی ہونا سا بند اندر اور میں تعین دسو نشے تو علاوہ جی چار بشٹاچار کرتے آڈر بشٹاچار بند ہوا کو دسوی کہ آگے ڈاکٹر صاحب نشا ਤੇ ਬਾਤ ਕਿਤੇ ਨਹੀਂ ਹੋਇਆ ਜਿਹੜਾ ਭ੍ਰਸ਼ਟਾਚਾਰ ਸੀ ਜਿਹੜਾ ਕ腐ਪਸ਼ਨ ਸੀ ਉਹ ਵੈਗੀ ਹੋ ਗਈ ਵੈਗੀ ਹੋ ਗਈ ਮੇਰਾ ਇੱਕ دوست ਜਿਹੜਾ ਕਾਰੋਬਾਰੀ ਹੈ ਮੇਰਾ ਬਿਜ਼ਨਸਮੈਨ ਹੈ ਜਿਹੜਾ ਮੈਂ ਕਦੇ ਗੋਣਗੀਤਾ ਕੰਮ ਕਰੀ ਇਸ ਤਰ੍ਹਾਂ ਦੇ ਆਪਣਾ ਮੇਰੇ ਕੋਲ ਰਿਸ਼ਵਤ ਮੰਗੀ ਗਈ 10 ਲੱਖ ਰੁਪਈਆ ਤੇ ਜਦੋਂ ਮੈਂ ਕਿਸੇ ਐਫਐਨਏ ਦਾ ਫੋਨ ਕਰਾਤਾ ਤੇ ਰਿਸ਼ਵਤ ਹੋ ਗਈ 5 ਲੱਖ ਰੁਪਈਆ

ਗੱਲ ਕਰਦੇ ਹੋ ਤੁਸੀਂ ਗੱਲਾਂ ਕਰਦੇ ਹੋ ਸਾਡੇ ਵਲੰਟੀਅਰ ਨੂੰ ਬੇਇਜ਼ਤ ਕਰਕੇ ਪੇਸ਼ ਕੀਤਾ ਜਾਂਦਾ ਕੀ ਜੁਰਤਾ ਸੱਚੀ ਭਾਵੇਂ ਦੇ ਵਿੱਚ ਕੇ ਆਮ ਆਦਮੀ ਪਾਰਟੀ ਦਾ ਵਲੰਟੀਅਰ ਨੂੰ ਬੈਨਸ ਤੇ ਕੁਰਸੀ ਨਾ ਫੜ ਕੇ ਦਿੱਤੀ ਕੀ ਜੁਰਤਾ ਸੱਚੀ ਬਹੁਜਿਆ ਸੱਚ ਨੂੰ ਇਹੋ ਜੇ ਡੀਐਸਪੀ ਨੂੰ ਇਹੋ ਜੇ ਤਸਵੀਰਦਾਰ ਨੂੰ ਸਰਵੋਤਮ ਸਾਹਿਬ ਕਾਰੇ ਪਾਰੀ ਤੋਂ ਕਿੱਦਾਂ ਭੇਜਿਓ ਕਾਰੇ ਪਾਰੀ ਤੇ ਕਿਹਨਾਂ ਨੂੰ ਪਹੁੰਚਾਓ ਨਾ ਪਾਰਟੀ 'ਚ ਬਦਲਾਅ ਨਹੀਂ ਆਈ ਹੈ ਪਾਰਟੀ ਸਵਾ ਦਸ ਸਾਲ ਹੋ ਗਏ ਮੈਂ ਸੋਹ ਕਿਹੜੀ ਦੇਖਿਆ ਮੈਂ ਅੰਮ੍ਰਿਤ ਰਾਜ ਨਾਲ ਖੜੇ ਪਏ ਬਲੰਕੀਆਂ ਅੰਮ੍ਰਿਤ ਸੈਂਟਰਲ ਕੇਦੇ ਲੋਗ ਆਏ ਇੱਥੇ